ਵਿਲ ਹਸਪਤਾਲ ਫਗਵਾੜਾ ਵਿਖੇ ਉਸ ਵੇਲੇ ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਹੋ ਗਿਆ ਜਦੋਂ ਕੁਝ ਸਮਾਂ ਪਹਿਲਾਂ ਬਣਾਈ ਗਈ ਨਵੀਂ ਬਿਲਡਿੰਗ ਵਿੱਚ ਸਥਿਤ ਜੱਚਾ ਬੱਚਾ ਬਾੜ ਦੀ ਦੀਵਾਰ ਅਚਾਨਕ ਡਿੱਗ ਪਈ ਇਸ ਹਾਦਸੇ ਦੌਰਾਨ ਜਿਥੇ ਕੇ ਜਾਨੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਉੱਥੇ ਹੀ ਹਸਪਤਾਲ ਦੇ ਐਸਐਮਓ ਦਾ ਕਹਿਣਾ ਹੈ ਕਿ ਇਸ ਘਟਨਾ ਸੰਬੰਧੀ ਸਬੰਧਿਤ ਮੈਕਮੇ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਸੈਟਰਡੇ ਮਾਰਨਿੰਗ ਐਮਆਈ 2 ਜਿਹੜਾ ਸ਼ਾਮ ਨੂੰ ਤੇ ਨਾਈਟ ਨੂੰ ਜਿਹੜਾ ਤੂਫਾਨ ਆਇਆ ਸੀ ਨਾ ਚੱਕਰਵਾਤ ਆਇਆ ਸੀ ਪੰਜਾਬ ਦੇ ਵਿੱਚ ਤੇ ਉਸ ਦੇ ਕਾਰਨ ਬਹੁਤ ਤੇਜ਼ ਆਵਾਜ਼ ਆ ਚੱਲੀ ਉਹ ਦੇ ਕਰਕੇ ਜਿਹੜੀ ਇਹ ਦੀਵਾਰ ਹੈਗੀ ਦੀਵਾਰ ਹੈ ਉਹਦੇ ਵਿੱਚ ਚਾਰ ਪੰਜ ਖਿੜਕੀਆਂ ਸੀਗੀਆਂ ਤੇ ਕੋਰੀਡੋਰ ਦੀ ਸੀਗੀ ਉੱਪਰ ਚੱਲੀ ਸੀ ਛੱਤ ਨੂੰ ਇੱਕ ਤਰ੍ਹਾਂ ਦਾ ਟਰੈਸ ਸੀਗਾ ਕਿੰਨੀ ਦਿਨ ਪਹਿਲਾਂ ਮਣੀ ਸੀਗੀ ਇਹ ਉਹ ਐਪ੍ਰੋਕਸੀਮੇਟਲੀ ਨਵੰਬਰ 2022 ਹੈ ਨਾ ਉਹ ਹੋਇਆ ਬਿਲਕੁਲ ਸਹੀ ਤੇ ਮੈਂ ਮੈਂ ਦੀ ਤੁਸੀਂ ਕਿਸੇ ਨੂੰ ਲਿਖਤੀ ਕੀਤੀ ਸ਼ਿਕਾਇਤ ਵਗੈਰਾ ਕੋਈ ਹਾਂਜੀ ਅਸੀਂ ਆਪਣੇ ਹਾਰ ਅਥਾਰਟिटीज ਨੂੰ ਇਨਫੋਰਮ ਕਰਤਾ ਸੀਗਾ ਤੇ ਨਾਲ ਦੇ ਨਾਲ ਅਸੀਂ ਜਿਹੜੇ ਰਿਪੇਅਰ ਵਾਲੇ ਹੈਗੇ ਕਾਰਪੋਰੇਸ਼ਨ ਵਾਲੇ ਜਿਹੜੇ ਹੈਲਥ ਸਿਸਟਮ ਕਾਰਪੋਰੇਸ਼ਨ ਕੀ ਅਧਿਨ ਦਾ ਇਨਫੋਰਮ ਕਰ ਦਿੱਤਾ ਠੀਕ ਕੋਈ ਅਧਿਨ ਦਾ ਪਤਾ ਚੱਲਿਆ ਕਿ ਜਦੋਂ ਕੋਈ ਨਵੀਂ ਬਿਲਡਿੰਗ ਬਣਦੀ ਹੈ ਤੇ ਹਸਪਤਾਲ ਦਾ ਕਿਸੇ ਨੂੰ ਵੀ ਚਾਹੀਦਾ ਨੂੰ ਉਹਦੇ ਪੁਆਇੰਟ ਕੀਤਾ ਜਾਂਦਾ ਚੈਕਿੰਗ ਲਈ ਐਕਚੁਅਲੀ ਇਹ ਜਿਹੜੀ ਬਿਲਡਿੰਗ ਦਾ ਜਦੋਂ ਹੈਂਡਓਵਰ ਸੀ ਇਹ ਮੇਰੇ ਤੋਂ ਪਹਿਲਾਂ ਜਿਹੜੇ ਡਾਕਟਰ ਸੀ ਮਹਸਾਬਾਨ ਸੀ ਉਹਨਾਂ ਨੇ ਉਹਨਾਂ ਦੇ ਟਾਈਮ ਤੇ ਹੈਂਡਓਵਰ ਤੇ ਮੈਮ ਉੱਪਰ ਜਾਂਦਾ ਰਸਤਾ ਹੈਗਾ ਉੱਪਰ ਬੰਦ ਸੀ ਹਾਂ ਜੀ ਜੀ ਐਕਚੁਅਲ ਦੇ ਵਿੱਚ ਜਿਹੜਾ ਉੱਪਰ ਵਾਲਾ ਕੋਰੀਡੋਰ ਹੈ ਨਾ ਉਹ ਸੀ ਇਹਦਾ ਦਰਵਾਜ਼ਾ ਇਹ ਵਾਲਾ ਰਸਤਾ ਬੰਦ ਕੀਤਾ ਹੋਇਆ ਸੀ ਨਾ ਕਿਉਂਕਿ ਇਹਦਾ ਹੀ ਕੋਰਡੀਨੇਟ ਰਸਤਾ ਹੈ ਸਾਡੇ ਕੋਲ ਅੰਦਰਨੀਆ ਸਟੇਅ ਸੀ ਨਹੀਂ ਉਹ ਵੀ ਯੂਜ਼ ਕੀਤਾ ਜਾਂਦਾ ਅਗਰ ਥੱਲੇ ਮਰੀਜ਼ ਹੁੰਦੇ ਤਾਂ ਨੁਕਸਾਨ ਹੋ ਸਕਦਾ ਸੀ ਇਹ ਕੋਰੀਡੋਰ ਦੇ ਉੱਪਰ ਸੀ ਨਾ ਇੱਕ ਕੋਰਡੀਨੇਟ ਉੱਪਰ ਵੀ ਤਾਂ ਸੀ ਜਿਹੜਾ ਕੋਰੀਡੋਰ ਹੈਗਾ ਤੇ ਲੋਕ ਜਿਹੜਾ ਖੁੱਲ੍ਹਿਆ ਹੋਇਆ ਤੇ ਆ ਜਾਂਦੇ ਆ ਤੇ ਕੀ ਉਹਦਾ ਨੁਕਸਾਨ ਹੋ ਸਕਦਾ ਸੀ ਜਾਂ ਨਹੀਂ ਐਕਚੁਅਲੀ ਇਹ ਵਾਲਾ ਰਸਤਾ ਬੰਦ ਕੀਤਾ ਹੋਇਆ ਸੀ ਉਹ ਤਾਂ ਬਸ ਇੱਕ ਛੱਟ ਚੋਟ ਲੱਗੀ ਹੋਈ ਠਾਂ ਥੱਲੇ ਵੀ ਆ ਕੇ ਲੱਗੀਆਂ ਸੀ ਹਾਂਜੀ ਕਿਸੇ ਛੱਟ ਤੇ ਨਹੀਂ ਲੱਗੀਆਂ ਸੀ ਠੱਲੇ ਤਾਂ ਤੇ ਉੱਥੇ ਕੋਈ ਪਰਸਨ ਨਹੀਂ ਸੀ ਕਿਉਂਕਿ ਇਹ ਰਸਤਾ ਰੈਂਪ ਤੋਂ ਕੋਈ ਨਹੀਂ ਚੱਲਦਾ ਹੈ। ਸਕੀ ਕੋਈ ਮੁਕਦਰ ਇਹਨਾਂ ਦੁਆਰਾ ਜਾਂ ਅਕਸੀਨ ਨੂੰ ਸਿਹਤ ਬਾਰੇ ਸੂਚਨਾ ਦਿੱਤੀ ਹੈ। ਹਾਂਜੀ। ਅਸੀਂ ਇਨਫਾਰਮ ਕੀਤਾ ਹੈ ਅਥਾਰਟੀਆਂ ਨੂੰ ਤੇ ਜਿਹੜੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਇੰਜੀਨੀਅਰ ਹਨ ਉਹਨਾਂ ਨੂੰ ਇਨਫਾਰਮ ਕੀਤਾ। ਉਹਨਾਂ ਦੀ ਵਿਜ਼ਿਟ ਹੋਏਗੀ। ਉਹ ਆ ਕੇ ਅਸੈਸ ਕਰਕੇ ਉਹਨਾਂ ਨੂੰ ਰਿਪੇਅਰ ਕਰ ਦੇਣਗੇ।